ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਆ ਨਵੀਂ ਵੀਡੀਓ ਦੇ ਵਿੱਚ। ਤੇ ਪਹਿਲਾਂ ਤਾਂ ਦੇਖਦੇ ਹੋਵੋਗੇ ਪਿੱਛੇ ਖੇਤ, ਹਾਂਜੀ ਖੇਤ ਫਿਰਦੇ ਸੀਗੇ ਤੇ ਅੱਜ ਬੜਾ ਮੌਸਮ ਨੇ ਡਰਾਇਆ ਤੇ ਪੂਰੀ ਐ ਹਨੇਰੀ ਘੱਟਾ ਦੇਖੋ, ਪਿੱਛੇ ਬੱਦਲ ਦੇਖੋ, ਕਿਉਂ ਕਣਕਾਂ ਸਾਰਿਆਂ ਦੀਆਂ ਪੱਕੀਆਂ ਪਈਆਂ ਨੇ। ਖੇਤ ਫਿਰਦੇ ਸੀ ਮੈਂ ਤੇ ਭੱਟੀ, ਤੇ ਮੌਸਮ ਨੂੰ ਦੇਖ ਕੇ ਕੁਝ ਗੱਲਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸ਼ੇਅਰ ਕਰਨੀਆਂ, ਜੇ ਵਧੀਆ ਲੱਗੀਆਂ ਸ਼ੇਅਰ ਜ਼ਰੂਰ ਕਰਨੀਆਂ। ਤੇ ਅਸੀਂ ਬਸ ਰੱਬ ਨੂੰ ਥੋੜ੍ਹੀ ਜਿਹੀ ਅਰਜ਼ੀ ਕਰ ਰਹੇ ਹਾਂ। ਇਹ ਅਸੀਂ ਥੋੜ੍ਹਾ ਜਿਹਾ ਇੱਕ ਗਾਣਾ ਲਿਖਿਆ ਛੋਟਾ ਜਿਹਾ, ਜੇ ਤੁਹਾਨੂੰ ਵਧੀਆ ਲੱਗਿਆ ਸ਼ੇਅਰ ਜ਼ਰੂਰ ਕਰਨਾ। ਇਹ ਗਾਣੇ ਦੇ ਵਿੱਚ ਅਸੀਂ ਸਿਰਫ ਰੱਬ ਨੂੰ ਬੇਨਤੀ ਕਰ ਰਹੇ ਹਾਂ। ਤੇ ਆਜੋ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ ਬਾਈ ਭੱਟੀ ਤੇ ਆਜੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੱਜਣੋ, ਬਾਕੀ ਤਾਂ ਗੱਲ ਜਿਹੜੀ ਧਰਮੇ ਨੇ ਸਾਰਿਆਂ ਨੂੰ ਦੱਸ ਹੀ ਦਿੱਤੀ, ਕਿਉਂਕਿ ਜੇ ਫਸਲ ਦੀ ਖੁਸ਼ੀ ਆ ਸਾਰਿਆਂ ਨੂੰ ਆਉਣ ਦੀ, ਤਾਂ ਦੁੱਖ ਇਸ ਗੱਲ ਦਾ ਹੈ, ਕਿਉਂਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਹਨਾ, ਇੱਕ ਇੱਕ ਦਿਨ ਕਰਕੇ, ਇੱਕ ਇੱਕ ਰਾਤ ਕਰਕੇ ਜਿਹੜੀ ਕਿਸਾਨ ਨੇ, ਜਿਵੇਂ ਕਹਿ ਦਈਏ ਸੱਪਾਂ ਦੇ ਸਿਰ ਮਿੱਧ ਮਿੱਧ ਕੇ ਹਨਾ, ਵੱਟਾਂ ਤੇ ਵੀ ਇਸ ਨੂੰ ਪਾਲਿਆ। ਪਰ ਹੁਣ ਡਰ ਲੱਗਦਾ ਵੀ ਚਾਰੇ ਪਾਸੇ ਕਾਲੀਆਂ ਘਟਾਵਾਂ ਛਾਈਆਂ ਹੋਈਆਂ ਨੇ, ਵੀ ਕਿਸੇ ਝੱਖੜ ਝੁੱਲੇ ਦੀ ਭੇਟ ਨਾ ਹਨਾ ਇਹ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਚੜ੍ਹ ਜੇ। ਸੋ ਉਸ ਨੂੰ ਮੁੱਖ ਰੱਖਦੇ ਹੋਏ ਇੱਕ ਚੰਦ ਕੁ ਗੱਲਾਂ ਲਿਖੀਆਂ ਨੇ, ਚੰਦ ਕੁ ਸ਼ਬਦ ਲਿਖੇ ਆ, ਤੁਹਾਡੇ ਨਾਲ ਸਾਂਝੇ ਕਰਦੇ ਆ। ਉਸ ਰੱਬ ਅੱਗੇ ਅਰਜ਼ੋਈ ਬੇਨਤੀ ਕੀਤੀ ਆ ਵੀ ਸੁੱਖ ਸ਼ਾਂਤੀ ਰੱਖੀਂ, 10-12 ਕੁ ਦਿਨ ਹਨਾ ਵੀ ਚੰਗਾ ਮੌਸਮ ਜਿਹਾ ਰੱਖ, ਇੰਨੇ ਸਾਡਾ ਸਾਰਿਆਂ ਦਾ ਕੰਮ ਨਿਬੜ ਜੂ। ਪਰ ਇਹ ਸਾਡੀ ਕੱਲਿਆਂ ਦੀ ਗੱਲ ਨਹੀਂ, ਹਰ ਇੱਕ ਕਿਸਾਨ ਭਾਈਚਾਰੇ ਦੀ ਅਰਜ਼ ਹੈ ਰੱਬ ਅੱਗੇ, ਤੁਹਾਡੇ ਨਾਲ ਸਾਂਝਾ ਕਰਦਾ। ਆਸ ਹੈ ਤੁਸੀਂ ਜ਼ਰੂਰ ਅੱਗੇ ਸ਼ੇਅਰ ਕਰੋਗੇ। ਮਿਹਰਬਾਨਾ ਮਿਹਰ ਕਰੀਂ, ਰਜ਼ਾ ਵਿੱਚ ਰਹਿੰਦੇ ਆਂ, ਸੁੱਖ ਸਾਂਦ ਰੱਖੀਂ, ਸਾਰੇ ਹੱਥ ਜੋੜ ਕਹਿਣੇ ਆਂ। ਮਿਹਰਬਾਨਾ ਮਿਹਰ ਕਰੀਂ, ਰਜ਼ਾ ਵਿੱਚ ਰਹਿੰਦੇ ਆਂ, ਓਏ ਸੁੱਖ ਸਾਂਦ ਰੱਖੀਂ, ਸਾਰੇ ਹੱਥ ਜੋੜ ਕਹਿਣੇ ਆਂ। ਜੇ ਬੰਦਾ ਕਰੂ ਸਾਂਭ ਲਾਂਗੇ, ਕਿਤੇ ਤੂੰ ਹੀ ਨਾ ਜੜ੍ਹਾਂ ਦੇ ਵਿੱਚ ਬਹਿ ਜੀਂ। ਖੇਤਾਂ 'ਚ ਸਾਰੇ ਸੋਨਾ ਵਿਛਿਆ, ਹੂੰਝਾਂ ਮਾਰ ਕੇ ਕਿਤੇ ਨਾ ਰੱਬਾ ਲੈ ਜੀਂ। ਖੇਤਾਂ 'ਚ ਸਾਡੇ ਸੋਨਾ ਵਿਛਿਆ, ਹੂੰਝਾਂ ਮਾਰ ਕੇ ਕਿਤੇ ਨਾ ਰੱਬਾ ਲੈ ਜੀਂ। ਲਿਸ਼ਕੋਰ ਜਦੋਂ ਬਿਜਲੀ ਦੀ ਬੱਦਲਾਂ ਨੂੰ ਕੱਟਦੀ, ਹੋਏ ਮੁੱਠੀ ਵਿੱਚ ਜਾਨ ਉਦੋਂ ਆ ਜਾਂਦੀ ਜੱਟ ਦੀ। ਲਿਸ਼ਕੋਰ ਜਦੋਂ ਬਿਜਲੀ ਦੀ ਬੱਦਲਾਂ ਨੂੰ ਕੱਟਦੀ, ਮੁੱਠੀ ਵਿੱਚ ਜਾਨ ਉਦੋਂ ਆ ਜਾਂਦੀ ਜੱਟ ਦੀ। ਮਿਟਾ ਲਈ ਭੁੱਖ ਪਰ ਹਲੇ ਤਾਂ, ਹਾਂ ਦਿਨ 10-12 ਰਹਿਮਤਾਂ 'ਚ ਰਹਿ ਜੀਂ। ਖੇਤਾਂ 'ਚ ਸਾਰੇ ਸੋਨਾ ਵਿਛਿਆ, ਹੂੰਝਾਂ ਮਾਰ ਕੇ ਕਿਤੇ ਨਾ ਰੱਬਾ ਲੈ ਜੀਂ। ਵੇਖੀਂ ਕਿਤੇ ਚੱਕੀਆਂ ਤੂੰ ਫੇਰਦੀਂ ਨਾ ਪੁੱਠੀਆਂ, ਪਈਆਂ ਸਵਰਾਜ ਦੀਆਂ ਕਿਸ਼ਤਾਂ ਕਈ ਟੁੱਟੀਆਂ। ਵੇਖੀਂ ਕਿਤੇ ਚੱਕੀਆਂ ਤੂੰ ਫੇਰਦੀਂ ਨਾ ਪੁੱਠੀਆਂ, ਪਈਆਂ ਸਵਰਾਜ ਦੀਆਂ ਕਿਸ਼ਤਾਂ ਕਈ ਟੁੱਟੀਆਂ। ਠੇਕੇ ਤੇ ਪੈਲੀ ਲਈ ਠੋਕ ਕੇ, ਸਾਰੇ ਪਿੰਡ ਤੋਂ ਚੜ੍ਹਾ ਕੇ ਬੋਲੀ ਮਹਿੰਗੀ। ਖੇਤਾਂ 'ਚ ਸਾਡੇ ਸੋਨਾ ਵਿਛਿਆ, ਹੂੰਝਾਂ ਮਾਰ ਕੇ ਕਿਤੇ ਨਾ ਰੱਬਾ ਲੈ ਜੀਂ। ਰੇਹਾਂ ਤੇ ਦਵਾਈਆਂ ਸਭ ਚੱਕੀਆਂ ਉਧਾਰ ਐ, ਮਹੀਨਾ ਹੋਇਆ ਧਰਨੇ ਤੇ ਗਿਆ ਲਾਣੇਦਾਰ ਐ। ਰੇਹਾਂ ਤੇ ਦਵਾਈਆਂ ਸਭ ਚੱਕੀਆਂ ਉਧਾਰ ਐ, ਮਹੀਨਾ ਹੋਇਆ ਧਰਨੇ ਤੇ ਗਿਆ ਲਾਣੇਦਾਰ ਐ। ਭਈਆ ਵੀ ਬਿਹਾਰ ਨੂੰ ਗਿਆ ਐ, ਭਈਆ ਵੀ ਬਿਹਾਰ ਨੂੰ ਗਿਆ ਐ। ਦਿਨੇ ਚੈਨ ਨਾ ਰਾਤਾਂ ਨੂੰ ਨੀਂਦ ਪੈਂਦੀ, ਖੇਤਾਂ 'ਚ ਸਾਰੇ ਸੋਨਾ ਵਿਛਿਆ, ਖੇਤਾਂ 'ਚ ਸਾਰੇ ਸੋਨਾ ਵਿਛਿਆ, ਹੂੰਝਾਂ ਮਾਰ ਕੇ ਕਿਤੇ ਨਾ ਰੱਬਾ ਲੈ ਜੀਂ। 25 ਲੱਖ ਲਾ ਕੇ ਨੂੰਹ ਨੂੰ ਤੋਰੀ ਐ ਕੈਨੇਡਾ ਨੂੰ, ਕਿਹੜੇ ਖਾਤੇ ਪਾਵਾਂਗੇ ਜੀ ਬੈਂਕ ਦੀਆਂ ਰੇਡਾਂ ਨੂੰ। 25 ਲੱਖ ਲਾ ਕੇ ਨੂੰਹ ਤੋਰੀ ਐ ਕੈਨੇਡਾ ਨੂੰ, ਕਿਹੜੇ ਖਾਤੇ ਪਾਵਾਂਗੇ ਜੀ ਬੈਂਕ ਦੀਆਂ ਰੇਡਾਂ ਨੂੰ। ਭੱਟੀ ਕਹੇ ਕੁੰਭੜਵਾਲੀਆ, ਭੱਟੀ ਕਹੇ ਕੁੰਭੜਵਾਲੀਆ, ਬਾਂਹ ਰੱਖ ਕੇ ਸਰ੍ਹਾਣੇ ਨਾ ਤੂੰ ਪੈ ਜੀਂ। ਖੇਤਾਂ 'ਚ ਸਾਰੇ ਸੋਨਾ ਵਿਛਿਆ, ਹੂੰਝਾਂ ਮਾਰ ਕੇ ਕਿਤੇ ਨਾ ਰੱਬਾ ਲੈ ਜੀਂ। ਇਹ ਅਰਜ਼ ਬੇਨਤੀ ਸੀ ਸੱਜਣੋ, ਇਹ ਹਰ ਇੱਕ ਕਿਸਾਨ ਦੀ ਇਹ ਦਿਲ ਦੀ ਆਵਾਜ਼ ਹੈ, ਇਕੱਲੇ ਸਾਡੀ ਨਹੀਂ। ਆਸ ਆ ਤੁਹਾਨੂੰ ਜ਼ਰੂਰ ਪਸੰਦ ਆਊ ਤੇ ਜ਼ਰੂਰ ਅੱਗੇ ਸ਼ੇਅਰ ਕਰੋਗੇ ਜੀ। ਮਿਹਰਬਾਨੀ, ਧੰਨਵਾਦ।